13 ਮਾਡਲ ਆ 2 ਲੱਖ ਤੇ 63000 ਰੁਪਿਆ ਦੀ ਮੰਗ ਹੈ ਜੀ 2 ਸਿਲੰਡਰ ਦੇ ਦਾ ਟਰੈਕਟਰ ਆ ਜੀ ਇਹ ਨੀਦਰ ਬਾਸ ਆ 1745 ਦਾ ਆ ਜੀ 7 ਮਾਡਲ ਆ 2 ਲੱਖ ਤੇ 70000 ਰੁਪਿਆ ਦੀ ਮੰਗ ਹੈ ਜੀ 4855 ਇਹ 98 ਮਾਡਲ ਆ ਜੀ 2 ਲੱਖ ਰੁਪਿਆ ਦੀ ਮੰਗ ਹੈ ਜੀ ਫਾਰਮ 60 ਦਾ ਆ ਗਿਆ ਜੀ 7 ਮਾਡਲ ਆ 2 ਲੱਖ ਤੇ 75000 ਰੁਪਿਆ ਡਿਮਾਂਡ ਹੈ ਇਹ ਹੈਗੇ ਜੀ ਕਾਫੀ ਹੱਦ ਤੱਕ ਸਾਫੁੱਤਰੇ 13 ਦੇ 13 ਜੀ ਵਿਰਲਾ ਦੇ ਟਾਇਰ ਹੈ ਥੋੜਾ ਆ ਗਿਆ 3694 ਮਾਡਲ ਆ 1 ਲੱਖ ਤੇ 55000 ਰੁਪਿਆ ਡਿਮਾਂਡ ਹੈ ਜੀ ਕਾਫੀ ਹੱਦ ਤੱਕ ਸਾਫੁੱਤਰੇ ਜੈਨੂਨ ਕਲਰ ਦੇ ਵਿੱਚ ਪਿਆ ਪਰ ਟਾਇਰਾਂ ਦੀ ਕਮੀ ਫਾਰਮ 60 ਆ ਗਿਆ ਜੀ ਅਗਲਾ 2000 ਮਾਡਲ ਆ 2 लाख ਤੇ 15000 ਰੁਪਿਆ ਡਿਮਾਂਡ ਹੈ ਜੀ ਪੋਲੋ ਕੰਪਨੀ ਦੇ ਟਾਇਰ ਹੈ ਜੀ ਕਾਫੀ ਹੱਦ ਤੱਕ ਵਧੀਆ ਤੇ ਸਾਫ ਸੁੱਧਾ ਦਾ ਟ੍ਰੈਕਟਰ Mahindra ਆ ਗਿਆ ਜੀ 275 ਬੈਕ ਸਾਈਡ ਵਾਲੇ ਟਾਇਰ ਬਿਲਕੁਲ ਨਵੇਂ ਹੈ ਜੀ ਸਿੰਗਲ ਲੇਰਰ JK ਦੇ ਟਾਇਰ ਆ 12 ਦੇ ਟਾਇਰ ਵਾਲਾ ਇਹ ਸਿੰਗਲ ਹੈ 99 ਮਾਡਲ 200000 ਰੁਪਿਆ ਲੱਗ ਜਾਂਦਾ 12 ਦੇ 120000 60 ਆ ਗਿਆ ਜੀ ਇਹ ਕਹਾ ਹੈ ਜੀ ਬਿਰਦੋ ਮਾਡਲ ਆ 1,85,000 ਰੁਪਏ ਡਿਮਾਂਡ ਹੈ ਜੀ ਮੈਹੀ ਆ ਗਈ 241 2001 ਮਾਡਲ ਹੈ ਜੀ 2 ਲੱਖ 2,25,000 ਰੁਪਏ ਡਿਮਾਂਡ ਹੈ ਜੀ ਮੰਦਰ ਆ ਗਿਆ ਜੀ ਕਾਫੀ ਹੱਦ ਤੱਕ ਵਧੀਆ ਰੋਡ ਰੱਡ ਰੇ ਇਹਦੇ ਲੱਗਿਆ ਹੈ 99 ਮਾਡਲ ਹੈ 1 ਲੱਖ ਤੋਂ 5,000 ਰੁਪਏ ਡਿਮਾਂਡ ਹੈ ਸ਼ਰਤੀ 20 ਆ ਗਿਆ ਜੀ 96 ਮਾਡਲ 2 ਲੱਖ 35000 ਰੁਪਏ ਡਿਮਾਂਡ ਹੈ ਜੀ ਨਿਊ ਹੋਲੈਂਡ ਆ ਗਿਆ ਜੀ 45 ਦਾ 12 ਮਾਡਲ ਆ 2 ਲੱਖ 85000 ਰੁਪਏ ਡਿਮਾਂਡ ਹੈ ਜੀ ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਟਾਇਰਸ ਇਹ ਲੱਭੇਲ ਸਾਫ਼ ਸੁੱਤੇ ਪਏ ਸੱਤੀ ਗੱਲ ਬਈ ਆਪਣਾ ਟਰੈਕਟਰ ਹੈ ਚਲੋ ਕੋਈ ਪਰਮਟ੍ਰੈਕ 60 ਦਾ ਆ ਗਿਆ ਜੀ 7 ਮਾਡਲ ਆ 2 ਲੱਖ 39000 ਰੁਪਏ ਡਿਮਾਂਡ ਹੈ ਕੁਡੀਅਰ ਦੇ ਟਾਇਰ ਹੈ ਜੀ 13 ਦੇ ਟਾਇਰਾਂ ਚ ਬਿਲਕੁਲ ਸਾਫ ਸਫੀ ਕੰਡੀਸ਼ਨ ਦਾ ਟਰੈਕਟਰ ਹੈ ਜੀ 7 ਮਾਡਲ ਆ 2,90,000 ਰੁਪਏ ਡਿਮਾਂਡ ਹੈ 36100 ਆ ਗਿਆ ਈਪੋਰਡ 93 ਮਾਡਲ ਆ 1,45,000 ਰੁਪਏ ਡਿਮਾਂਡ ਹੈ ਡਰਲਾ ਦੇ ਟਾਇਰ ਹੈ ਸੋਨਾਲੇ ਕਾ ਆ ਗਿਆ ਜੀ ਡੀਆਈ 750 ਦਾ ਇਹ ਆ ਗਿਆ ਐਮਆਰਫ ਦੇ ਟਾਇਰ ਹੈ ਜੀ 14 ਦੇ ਟਾਇਰਾਂ ਚ ਇਹ ਹੈਗਾ ਜੀ 16 ਮਾਡਲ ਆ 4 ਲੱਖ ਤੇ 65000 ਰੁਪਿਆ ਡਿਮਾਂਡ ਹੈ ਸਵਰਾਜ ਆ ਗਿਆ ਜੀ 855 11 ਮਾਡਲ ਆ 3 ਲੱਖ ਤੇ 85000 ਰੁਪਿਆ ਡਿਮਾਂਡ ਹੈ ਜੀ 14 ਦੇ ਟਾਇਰਾਂ ਚ ਟਾਇਰ ਕਾ ਵੀ ਅੱਜ ਤੱਕ ਵਧੀਆ ਤੇ ਸਾਫ਼ ਸੁਥਰੇ ਪਏ ਆ ਜੀ ਪ੍ਰੀਤ ਆ ਗਿਆ ਜੀ 6849 ਪਾਵਰ ਸਟੀering 16 ਦੇ ਟਾਇਰਾਂ ਚ ਗੁੱਡੀਰ ਦੇ ਟਾਇਰ ਕਾਫੀ ਹੱਦ ਤੱਕ ਵਧੀਆ ਸਾਫ ਤੋਂ ਉਤਰੇ 15 ਮਾਡਲ ਆ 4 ਲੱਖ ਤੇ 45000 ਰੁਪਿਆ ਡਿਮਾਂਡ ਆ ਜੀ ਹਾਂਜੀ ਦੋਸਤੋ ਮਲੂਰ ਟਰੈਕਟਰ ਮੰਡੀ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਪਰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲੋ ਸਬਸਕ੍ਰਾਈਬ ਘੰਟੀ ਦਾ ਬਟਨ ਦਬਾ ਦਿਓ ਆਉਣ ਵਾਲੀ ਟਰੈਕਟਰ ਮੰਡੀ ਦੀ ਕੋਈ ਵੀ ਅਸੀਂ ਵੀਡੀਓ ਪਾਈਗੇ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਰ ਨਾਲੋਂ ਪਹਿਲਾਂ ਪਹੁੰਚੇ ਨਿਊ ਹੋਲੈਂਡ ਵਾਲਿਆਂ ਦਾ ਕਾਫੀ ਹੱਦ ਤੱਕ ਵਧੀਆ ਸਾਫ਼ ਸੁਥਰਾ ਹੀ ਅਪੋਲੋ ਕੰਪਨੀ ਦੇ ਟਾਇਰ ਹੈ ਜੀ ਇਹਦੇ 16 ਦੇ ਟਾਇਰਾਂ ਚ ਇਹ ਵੀ ਤੰਨਾ ਮਾਡਲ 2,65,000 ਰੁਪਿਆ ਡਿਮਾਂਡ ਹੈ ਟਰੈਕਟਰ ਬਾਕੀ ਸੁੱਕਾ ਪਿਆ ਜੀ ਕਿਤੇ ਲੇਕੀ ਨੀ ਸੀ ਵਾਲਾ ਕੰਮ ਨਹੀਂ ਗਾ ਸੋਚੋ ਗਲੇ ਟਰੈਕਟਰ ਇਹ ਮਿੰਦਰਾ 575 DI ਵਧੀਆ ਸਾਫ਼ ਜੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਟਾਇਰ ਵਧੀਆ ਪਿਆ ਸਾਫ਼ ਸੁਥਰੇ 11 ਮਾਡਲ ਹੈ 2 ਲੱਖ ਤੇ 45000 ਰੁਪਿਆ ਡਿਮਾਂਡ ਹੈ ਜੀ ਅਗਲਾ ਡਰਾਈਵਰ ਹੈ ਫਾਰਮ ਸਾਥ 2008 ਮਾਡਲ ਹੈ 2 ਲੱਖ ਤੇ 95000 ਰੁਪਿਆ ਡਿਮਾਂਡ ਹੈ ਜੀ ਅਗਲੇ ਟਾਇਰ ਬਿਲਕੁਲ ਨਵੇਂ ਆ ਜੀ ਤੇ ਬੈਕ ਸਾਈਡ ਵਾਲੇ ਵੀ ਕਾਫੀ ਹੱਦ ਤੱਕ 80 85 ਵਾਹੇ ਟਾਇਰ ਹੈ ਭਾਈ ਅੱਛਰ ਆ ਗਿਆ ਜੀ 480 ਪਹਿਰ ਕਸੇ ਹੈ ਜੀ ਇਹ ਇੱਕ 8 ਮਾਡਲ ਹੈ 1 ਲੱਖ ਤੇ 75000 ਰੁਪਿਆ ਡਿਮਾਂਡ ਸੋਨਾਲਿਕ ਆ ਗਿਆ ਜੀ ਡੀਆਈ 750 ਦਾ ਅਪੋਲੋ ਕੰਪਨੀ ਦੇ ਟਾਇਰ ਆ ਜੀ 14 ਦੇ ਟਾਇਰਾਂ ਚ ਟਾਇਰ ਕਾਫੀ ਹੱਦ ਤੱਕ ਅਗਲੇ ਦਾ ਪਿਆ ਜੀ 60 70 ਪੈਸੇ ਤੇ ਇੱਕ ਸਾਈਡ ਵਾਲੇ 50 ਕੇ ਪੈਸੇ ਹੋਣਗੇ ਜੀ 13 ਮਾਡਲ ਆ ਜੀ 4 ਲੱਖ ਤੇ 10000 ਰੁਪਏ ਡਿਮਾਂਡ ਆ ਤੇ ਪੀਪੀ 30 ਨੰਬਰ ਆ ਜੀ ਮਕਸਰ ਦਾ ਮਿੰਦਰਾ ਟਰੈਕਟਰ ਆ ਗਿਆ ਜੀ ਅਗਲਾ 500 275 ਡੀਆਈ ਤੇ 94 ਮਾਡਲ ਹੈ 1,35,000 ਰੁਪਿਆ ਡਿਮਾਂਡ ਹੈ ਜੀ ਟਾਇਰ ਬੈਕ ਸਾਈਡ ਵਾਲੇ ਕੱਸੀ ਹੋਏ ਆ ਜੀ ਫਰੰਟ ਵਾਲੇ ਮਿੰਦਰਾਗਾ ਜੀ ਫਿਰ ਅਗਲਾ 575 ਡੀ ਆਈ ਇਹ ਹੈਗਾ ਜੀ 13 ਦੇ ਟਾਇਰਾਂ ਦੇ ਵਿੱਚ ਟਾਇਰ ਕਾਫੀ ਹੱਦ ਤੱਕ ਵਧੀਆ ਤੇ ਸਾਫ ਸੁਥਰੇ ਪਏ ਆ ਜੀ ਬੈਕ ਸਾਈਡ ਵਾਲੇ ਵੀ ਪਏ ਆ ਤੇ ਵਧੀਆ ਅਗਲੇ ਟਾਇਰ ਵੀ ਵਧੀਆ ਪਏ ਆ ਬੈਕ ਸਾਈਡ ਵਾਲੇ ਹੈਗੇ ਜੀ ਜੇਪ ਦੇ ਇਹ ਹੈ ਇਹ 2001 ਦਾ ਮਾਡਲ ਆ 2 ਲੱਖ 10 ਹਜ਼ਾਰ ਰੁਪਿਆ ਡਿਮਾਂਡ ਹੈ ਉਸ ਤੋਂ ਅਗਲਾ ਡੈਕਟਰ ਹੈ ਸਵਰਾਜ 746 ਐਫੀ ਇਹ 17 ਮਾਡਲ ਆ ਜੀ 4 ਲੱਖ 60 ਹਜ਼ਾਰ ਰੁਪਿਆ ਡਿਮਾਂਡ ਹੈ ਜੀ ਚਾਰੇ ਟਾਇਰ 50 ਕੇ ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਆ ਜੀ ਗੁਡਇਰ ਦੇ ਟਾਇਰ ਆ ਜੀ ਉਸ ਤੋਂ ਅਗਲਾ ਡੈਕਟਰ ਆ ਗਾਇਸ ਸੋਨਾਲੀ ਦਾ 60 ਦਾ ਆ ਸੌਰੀ ਜੀ 50 ਦਾ ਟਾਇਰ ਚਾਰੇ ਬਿਲਕੁਲ ਨਵੇਂ ਗੁਡਇਰ ਦੇ ਬੈਕ ਸਾਈਡ ਵਾਲੇ ਹੈਗੇ ਆ 14 ਦੇ ਇਹ ਹੈਗਾ ਜੀ 13 ਮਾਡਲ ਆ 4,45,000 ਰੁਪਿਆ ਡਿਮਾਂਡ ਆ ਜੀ ਸਾਈਡ ਗੀਅਰ ਆ ਪਾਵਰ ਸਟੀering ਆ ਤੇ ਗੁੱਡਇਰ ਕੰਪਨੀ ਦੇ ਟਾਇਰ ਆ ਜੀ 13 ਮਾਡਲ 4,45,000 ਰੁਪਿਆ ਡਿਮਾਂਡ ਆ ਸਵਰਾਜ ਆ ਗਿਆ ਜੀ 744 ਇੱਥੇ ਇਹ 14 ਮਾਡਲ ਆ ਜੀ 4,15,000 ਰੁਪਿਆ ਡਿਮਾਂਡ ਆ ਜੀ ਪਾਵਰ ਸਟੀering ਆ 14 ਦੇ ਟਾਇਰਾਂ ਚ ਟਰੈਕਟਰ ਬਿਲਕੁਲ ਸਾਫ਼ ਸੁਥਰਾ ਹੈ ਲੀਪਿੰਗ ਸ਼ੀਪ ਨੂੰ ਗਾਲਾ ਕੰਮ ਕਰਨੀ ਦਾ ਜੀ ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ 575 ਡੀ ਹੈ ਜੀ ਬੈਕ ਸਾਈਡ ਵਾਲੇ ਟਾਇਰ ਆਪਾਂ ਕਸਾਈ ਮੰਨ ਸਕਦੇ ਹਾਂ ਜੀ 13 ਦੇ ਟਾਇਰਾਂ ਚ ਅਗਲੇ ਵੀ ਦੱਸੇ ਆ ਤਿੰਨ ਮਾਡਲ ਆ 175 ਡਿਮਾਂਡ ਹੈ ਜੀ ਉਸ ਤੋਂ ਅਗਲਾ ਟਰੈਕਟਰ ਆ ਗਿਆ ਸਵਰਾਜ 735 ਹੈ ਜੀ ਇਹ 98 ਮਾਡਲ ਹੈ ਜੀ 1 ਲੱਖ ਤੇ 45000 ਰੁਪਿਆ ਡਿਮਾਂਡ ਹੈ ਜੀ ਟਰੈਕਟਰ ਦੀ ਮਾਲਕ ਦੀ ਤੇ ਟਾਇਰ ਪਿਛਲੇ ਹੈਗੇ 50 60 ਪੈਸੇ ਅਗਲੇ ਘਸੇ ਜੀ ਸੋਨਾਲਿਕ ਆ ਗਿਆ ਜੀ 35 ਦਾ ਇਹ ਤਿੰਨ ਸਿਲੰਡਰ ਦੇ ਵਿੱਚ ਆ ਜੀ ਅਗਲੇ ਟਾਇਰ ਜੇ ਕੇ ਦੇ 50 ਪੈਸੇ ਬੈਕ ਸਾਈਡ ਵਾਲੇ ਬਿਲਕੁਲ ਘਸੇ ਜੀ ਇਹ ਹੈਗਾ ਜੀ 13 ਮਾਡਲ ਆ 280 ਡਿਮਾਂਡ ਹੈ ਮਹਿੰਦਰਾ ਆ ਗਿਆ ਜੀ 475 ਡੀ ਆਈ ਗੁਡਇਰ ਦੇ ਟਾਇਰ ਆ ਬੈਕ ਸਾਈਡ ਵਾਲੇ ਬਿਲਕੁਲ ਘਸੇ 12 ਦੇ ਟਾਇਰਾਂ ਚ 97 ਮਾਡਲ ਆ 1,60,000 ਰੁਪਇਆ ਡਿਮਾਂਡ ਹੈ ਜੀ। ਸਵਰਾਜ 744 ਆ ਗਿਆ ਜੀ ਐਫੀ ਇਹ 8 ਮਾਡਲ ਆ 280 ਡਿਮਾਂਡ ਹੈ ਜੀ। ਚਾਰੇ ਟਾਇਰਾਂ ਦੀ ਕੰਡੀਸ਼ਨ 70 ਪੈਸੇ ਹੈਗੀ ਹੈ ਜੀ। ਪਰ ਇਹ ਪਾਵਰ ਸਟੀering ਨਹੀਂ ਹੈਗਾ ਜੀ। ਨੋਰਮਲ ਆ। ਹਿੱਸੇ ਦੇ ਉਹ ਵੈਸੇ ਕੱਟ ਵਾਲਾ ਜੀ ਸਿੱਧੇ ਹਿੱਸੇ ਵਾਲਾ ਨਹੀਂ ਹੈਗਾ ਕੱਟ ਵਾਲਾ। ਗ਼ਮਿੰਦਰ ਆ ਗਿਆ ਜੀ 475 ਡੀਆਈ। ਅਗਲੇ ਟਾਇਰ ਬਿਲਕੁਲ ਕੱਸੇ ਹੈ ਜੀ। ਬੈਕ ਸਾਈਡ ਵਾਲੇ ਟਾਇਰ ਹੈਗੇ ਆ ਜੀ ਇਹਦੇ। 12 ਦੇ کافی ਹੱਦ ਤੱਕ ਵਧੀਆ ਪਏ ਆ ਹੋਣਗੇ 60 ਕੇ ਪੈਸੇ ਇਹ ਹੈਗਾ ਜੀ 99 ਮਾਡਲ ਹੈ 1,30,000 ਰੁਪਿਆ ਡਿਮਾਂਡ ਹੈ ਪਾਵਰ ਟਰੈਕ ਆ ਗਿਆ ਜੀ 4 ਤੋਂ 45 ਡਬਲ ਕਲਚ 6 ਮਾਡਲ ਆ 2,15,000 ਰੁਪਿਆ ਡਿਮਾਂਡ ਹੈ ਜੀ ਟਾਇਰ ਅਗਲੇ ਬਿਲਕੁਲ ਨਵੇਂ ਆ ਜੀ ਐਮ ਆਰ ਐਲ ਦੇ ਤੇ ਬੈਕ ਸਾਈਡ ਵਾਲੇ ਹੈਗੇ ਜੀ ਅਪੋਲੋ ਜੀ ਤੇ ਆ ਗਿਆ ਜੀ 450 ਡਬਲ ਕਲਚ 8 ਮਾਡਲ ਆ ਜੀ 1 ਲੱਖ 75000 ਰੁਪਏ ਡਿਮਾਂਡ ਆ ਜੀ ਬੈਕ ਸਾਈਡ ਵਾਲੇ ਟਾਇਰ ਘਸੇ ਆ ਜੀ ਅਗਲੇ ਥੋੜੇ ਜਿਹੇ ਚੰਗੇ ਪਏ ਆ ਜੀ ਸਵਰਾਜ ਆ ਗਿਆ ਜੀ 735 ਐਫੀ 99 ਮਾਡਲ ਆ 1 ਲੱਖ 65000 ਰੁਪਏ ਡਿਮਾਂਡ ਆ ਅਗਲੇ ਟਾਇਰ ਬਿਲਕੁਲ ਘਸੇ ਆ ਜੀ ਬੈਕ ਸਾਈਡ ਵਾਲੇ ਵੀ ਖਤਮ ਹੋ ਗਏ ਸੰਝ ਗਏ ਆਪਾਂ ਬਾਹਰ ਪੰਪ ਆ 5 11 ਚ ਡਰਾਈਵਰ ਆ ਜੀ ਮਾਈਸੀ ਆ ਗਈ 241 ਚਾਰੇ ਟਾਇਰ ਬਿਲਕੁਲ ਨਵੇਂ ਆ ਜੀ ਤੇ ਪਿਛਲੇ ਟਾਇਰ ਤੁਸੀਂ ਦੇਖੋ ਜੀ ਜੇਕੇ ਦੇ 13 ਦੇ ਟਾਇਰਾਂ ਚ ਗੱਡੀ ਦੇਖੋ ਜੀ ਤੁਸੀਂ ਤੇ ਬਹੁਤ ਹੀ ਸ਼ਾਨਦਾਰ ਟਰੈਕਟਰ ਆ ਜੀ 11 ਮਾਡਲ ਆ 58 ਡਿਮਾਂਡ ਆ ਫਾਰਮ 50 ਦਾ ਆ ਗਿਆ ਜੀ 97 ਮਾਡਲ ਆ 1 ਲੱਖ ਤੇ 35000 ਰੁਪਏ ਡਿਮਾਂਡ ਆ ਜੀ ਸ਼ੱਤੀ 20 ਆ ਗਿਆ ਜੀ ਫੋਰਡ ਐਮ ਆਰ ਬਦੇ ਕਹਿ ਰਾ ਜੀ ਬੈਂਕਟਾ ਲੈ ਗਿਆ ਪੀ ਕੇ ਟੀ ਦੇ 70 ਪੈਸੇ ਕਹਿ ਰਾ ਅਗਲੇ ਲੈ ਗਿਆ 50 ਪੈਸੇ 95 ਮਾਡਲ ਆ 2 ਲੱਖ 25 2 ਲੱਖ 25 ਹਜ਼ਾਰ ਦੇ ਡਿਮਾਂਡ ਆ ਫੋਰਡ ਆ ਗਿਆ ਨਿਊ ਹਲੜ ਵਾਲਾ ਦਾ ਸ਼ੱਤੀ ਸੀ ਬੈਕ ਸਾਈਡ ਦੇ ਟਾਇਰ ਕਸ ਤੇ ਤਾਣੀ ਕਹਿ ਰਹਾ ਚਲੋ ਥੋੜੇ ਹੀ ਆ 30 ਪੈਸੇ ਹੋਣਗੇ ਐਮ ਆਰ ਵੀ ਟਾਇਰਾਂ 16 ਦੇ ਟਾਇਰਾਂ ਜਾ ਅਗਲੇ ਸਾਈਡ ਟਾਇਰ ਹੈਗੇ ਵਾਵਾ ਕਾਫੀ ਹੱਦ ਤੱਕ ਵਧੀਆ ਫੋਲੋ ਦੇ ਟਾਇਰ ਆ ਤਿੰਨ ਮਾਡਲ ਆ ਜੀ 2 ਲੱਖ ਤੇ 80 ਹਜ਼ਾਰ ਰੁਪਿਆ ਡਿਮਾਂਡ ਆ ਜੀ ਸਵਰਾਜ ਆ ਗਏ 735 ਰੁਪਏ 7 ਮਾਡਲ ਆ 2 ਲੱਖ ਤੇ 70 ਹਜ਼ਾਰ ਰੁਪਿਆ ਡਿਮਾਂਡ ਫੋਲੋ ਦੇ ਟਾਇਰ ਆ ਜੀ ਚਾਰੇ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਜਿਵੇਂ ਨਵੀਂ ਗੱਡੀ ਆ ਗਈ ਹੈ ਈਸ਼ਰ 364